AAPKIAWAJ समाचार आप तक।
ਬੱਚੇ ਨੇ ਮੰਗਿਆ ਮਾਂ-ਬਾਪ ਤੋਂ ਤਲਾਕ, ਜੱਜ ਨੂੰ ਕਹਿੰਦਾ ਜੇ ਇਹ ਇਕੱਠੇ ਨਹੀਂ ਰਹਿ ਸਕਦੇ ਤਾਂ ਮੈਨੂੰ ਵੀ ਇਹਨਾਂ ਤੋਂ ਤਲਾਕ ਦਿਓ। ਜੀ ਹਾਂ, ਅਸੀਂ ਆਪਣੀ ਜ਼ਿੰਦਗੀ ਵਿੱਚ ਅਕਸਰ ਕਿਤੇ ਨਾ ਕਿਤੇ ਪਤੀ-ਪਤਨੀ ਵਿੱਚ ਝਗੜਾ ਹੁੰਦਾ ਦੇਖਿਆ ਜਾਂ ਸੁਣਿਆ ਹੋਵੇਗਾ, ਪਰ ਦਿੱਲੀ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਬੱਚੇ ਵੱਲੋਂ ਆਪਣੇ ਮਾਤਾ-ਪਿਤਾ ਤਲਾਕ ਦੀ ਮੰਗ ਕੀਤੀ ਹੈ। ਕੜਕੜਦੂਮਾ ਕੋਰਟ ਆਫ ਦਿੱਲੀ 'ਚ ਪਤੀ-ਪਤਨੀ ਵਿਚਾਲੇ ਨੌਂ ਸਾਲਾਂ ਤੋਂ ਝਗੜਾ ਚੱਲ ਰਿਹਾ ਸੀ। ਦੋਵਾਂ ਨੇ ਇੱਕ ਦੂਜੇ ਤੇ ਕਈ ਕੇਸ ਦਰਜ ਕਰਵਾਏ ਸਨ। ਦੋਵਾਂ ਵਿਚਾਲੇ ਤਲਾਕ ਦਾ ਮਾਮਲਾ ਵੀ ਆਖਰੀ ਪੜਾਅ ਤੇ ਸੀ। ਇਸ ਟੁੱਟੇ ਰਿਸ਼ਤੇ ਨੂੰ ਬਚਾਉਣ ਲਈ ਗਿਆਰਾਂ ਸਾਲਾਂ ਦੇ ਬੱਚੇ ਨੇ ਅਦਾਲਤ 'ਚ ਅਜਿਹਾ ਕਾਰਨਾਮਾ ਦਿਖਾਇਆ ਕਿ ਉਸਨੇ ਮਾਤਾ-ਪਿਤਾ ਨੇ ਨਾ ਸਿਰਫ ਤਲਾਕ ਦਾ ਫੈਸਲਾ ਛੱਡ ਦਿੱਤਾ, ਸਗੋਂ ਇਕੱਠੇ ਰਹਿਣ ਲਈ ਵੀ ਰਾਜ਼ੀ ਹੋ ਗਏ। ਤੁਹਾਨੂੰ ਦੱਸਦੇ ਹਾਂ ਕਿ ਆਖਰ ਇਹ ਮਾਮਲਾ ਕੀ ਹੈ। ਹੋਇਆ ਇੰਜ ਕਿ ਤਲਾਕ ਦੇ ਇੱਕ ਕੇਸ ਵਿੱਚ ਪਤੀ-ਪਤਨੀ ਵਿਚਕਾਰ ਅਦਾਲਤ ਦੁਆਰਾ ਨਿਯੁਕਤੀ ਵਿਚੋਲਗੀ ਕੇਂਦਰ ਵਿੱਚ ਅੰਤਿਮ ਸੁਣਵਾਈ ਹੋਈ। ਦੋਵੇਂ ਪਤੀ-ਪਤਨੀ ਦੇ ਨਾਮ ਸਨ। ਗੀਤਾ ਆਪਣੇ ਗਿਆਰਾਂ ਸਾਲਾਂ ਦੇ ਬੇਟੇ ਰੋਹਨ ਨੂੰ ਵੀ ਆਪਣੇ ਨਾਲ ਲੈ ਗਈ ਸੀ। ਵਿਚੋਲੇ ਨੇ ਰਾਜਨ ਅਤੇ ਗੀਤਾ ਨੂੰ ਆਖਰੀ ਵਾਰ ਪੁੱਛਿਆ ਕਿ ਉਹ ਇਕੱਠੇ ਰਹਿਣਾ ਚਾਹੁੰਦੇ ਨੇ, ਜੇਕਰ ਨਹੀਂ ਤਾਂ ਤਲਾਕ ਦੇ ਅੰਤਿਮ ਫੈਸਲੇ ਲਈ ਤੁਹਾਡੇ ਕੇਸ ਦੀ ਫਾਈਲ ਫੈਮਿਲੀ ਕੋਰਟ ਨੂੰ ਭੇਜੀ ਜਾਵੇਗੀ। ਦੋਵੇਂ ਪਤੀ-ਪਤਨੀ ਨੇ ਇਕੱਠੇ ਰਹਿਣ ਤੋਂ ਫਿਰ ਇਨਕਾਰ ਕਰ ਦਿੱਤਾ। ਇੱਥੇ ਹੀ ਉੱਥੇ ਮੌਜੂਦ ਰੋਹਨ ਦੀਆਂ ਅੱਖਾਂ 'ਚ ਹੰਝੂ ਆ ਗਏ। ਉੱਥੇ ਮੌਜੂਦ ਜੱਜ ਨੇ ਕਿਹਾ, ਬੇਟਾ, ਤੁਸੀਂ ਦੋਵਾਂ ਵਿੱਚ ਕਿਸ ਨਾਲ ਰਹਿਣਾ ਚਾਹੁੰਦੇ ਹੋ? ਰੋਹਨ ਦੇ ਸਵਾਲਾਂ ਦੇ ਜਵਾਬ ਵਿੱਚ ਮਾਸੂਮੀਅਤ ਨਾਲ ਕਿਹਾ ਕਿ ਜੱਜ ਅੰਕਲ, ਮੈਂ ਆਪਣੇ ਮਾਤਾ-ਪਿਤਾ ਦੋਵਾਂ ਨਾਲ ਰਹਿਣਾ ਹੈ, ਇਹ ਦੋਵੇਂ ਇਕੱਠੇ ਕਿਉਂ ਨਹੀਂ ਰਹਿ ਸਕਦੇ? ਜੱਜ ਨੇ ਬੱਚੇ ਨੂੰ ਸਮਝਾਉਂਦੇ ਹੋਏ ਕਿਹਾ ਕਿ ਬੇਟਾ, ਮਾਤਾ-ਪਿਤਾ ਦੀ ਆਪਸ ਵਿੱਚ ਨਹੀਂ ਬਣਦੀ, ਉਹ ਖੁਦ ਇਕੱਠੇ ਨਹੀਂ ਰਹਿਣਾ ਚਾਹੁੰਦੇ, ਇਸੇ ਕਰਕੇ ਉਹਨਾਂ ਦਾ ਤਲਾਕ ਹੋ ਰਿਹਾ, ਤਾਂ ਜੋ ਉਹ ਅਲੱਗ ਅਤੇ ਖੁਸ਼ ਰਹਿ ਸਕਣ। ਰੋਹਨ ਨੇ ਗੁੱਸੇ ਵਿੱਚ ਭੋਲੇ ਜਿਹੇ ਲਹਿਜੇ ਵਿੱਚ ਕਿਹਾ ਕਿ ਜੱਜ ਅੰਕਲ, ਜੇ ਉਹ ਇਕੱਠੇ ਨਹੀਂ ਰਹਿ ਸਕਦੇ ਤਾਂ ਮੈਨੂੰ ਵੀ ਦੋਹਾਂ ਤੋਂ ਤਲਾਕ ਦੇ ਦਿਓ। ਕਿ ਮੰਮੀ ਡੈਡੀ ਮੇਰੀ ਖੁਸ਼ੀ ਲਈ ਇਕੱਠੇ ਨਹੀਂ ਰਹਿ ਸਕਦੇ? ਮੈਂ ਰਹਾਂਗਾ ਜੇ ਦੋਵਾਂ ਨਾਲ ਜਾਂ ਦੋਵਾਂ ਨਾਲ ਨਹੀਂ, ਮੈਨੂੰ ਕਿਤੇ ਹੋਰ ਭੇਜ ਦਿਓ। ਇਸ ਤੋਂ ਬਾਅਦ ਰੋਹਨ ਰੋਣ ਲੱਗ ਪਿਆ ਤੇ ਉਸਨੇ ਮਾਤਾ-ਪਿਤਾ ਦੋਵਾਂ ਨੇ ਉਸ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਆਪਣੇ ਦੋਵੇਂ ਹੱਥ ਝਾੜ ਦਿੱਤੇ। ਵਿਚੋਲਗੀ ਕਰਨ ਵਾਲੇ ਜੱਜ ਕੋਲ ਗਿਆ। ਬੱਚੇ ਨੇ ਇਹਨਾਂ ਬੋਲਾਂ ਅਤੇ ਵਿਵਹਾਰ ਤੇ ਪਤੀ-ਪਤਨੀ ਦੋਵਾਂ ਦੇ ਮਨਾਂ ਨੂੰ ਝੰਜੋੜ ਦਿੱਤਾ। ਦੋਵੇਂ ਪਤੀ-ਪਤਨੀ ਵੱਖ-ਵੱਖ ਚਲੇ ਗਏ ਤੇ ਅੱਧਾ ਘੰਟਾ ਗੱਲਬਾਤ ਕੀਤੀ।
ਇਸ ਤੋਂ ਬਾਅਦ ਦੋਵੇਂ ਅਦਾਲਤ ਵਿੱਚ ਆਏ ਤੇ ਕਿਹਾ ਕਿ ਉਹ ਦੋਵੇਂ ਬੱਚੇ ਤੋਂ ਵੱਖ ਨਹੀਂ ਰਹਿ ਸਕਦੇ। ਆਪਣੀ ਲੜਾਈ ਵਿੱਚ ਉਹ ਆਪਣੇ ਮਾਸੂਮ ਬੱਚੇ ਦਾ ਭਵਿੱਖ ਭੁੱਲ ਗਏ ਸਨ। ਦੋਹਾਂ ਨੇ ਫੈਸਲਾ ਕੀਤਾ ਹੈ ਕਿ ਉਹ ਇੱਕ ਦੂਜੇ ਖਿਲਾਫ ਦਰਜ ਸਾਰੇ ਕੇਸ ਵਾਪਸ ਲੈਣਗੇ ਅਤੇ ਇੱਕ ਫਰਵਰੀ ਤੋਂ ਆਪਣੇ ਰਿਸ਼ਤੇ ਦੀ ਨਵੀਂ ਸ਼ੁਰੂਆਤ ਕਰਨਗੇ ਅਤੇ ਇਕੱਠੇ ਰਹਿਣਗੇ।